ਆ ਜਾਓ ਬਈ, ਆਹ ਕਮਰਾ।
ਦੇਖ ਲਓ ਬਾਈ।
ਕੁੜੀ ਤਾਂ ਸੋਹਣੀ ਆ ਯਾਰ, ਦੇਖਦੇ ਆ। ਆਇਓ ਆਂਟੀ। ਯਾਰ ਕੁੜੀ ਸੋਹਣੀ ਤਾਂ ਬਹੁਤ ਆ, ਗੱਲ ਬਣ ਤਾਂ ਜਾਊ, ਪੁੱਛੀਏ ਕਿਵੇਂ ਕੀ ਕੀ- ਚੱਲ ਵੇਖਦੇ ਆਂ, ਗੱਲ ਤਾਂ ਬਣ ਹੀ ਜਾਊ। ਐਂ ਕਰ, ਹਰਾ ਫੇਰ ਹੀ ਪਾਵਾਂਗੇ। ਆਂਟੀ ਕੋਲ ਚੱਲਦੇ ਆਂ, ਬਰਾਉਣੇ ਤਰਾਉਣੇ ਆ।
ਬੇਬੇ, ਜੇ ਟਿਊਸ਼ਨ ਚਲੇ ਜਵਾਕ ਸੱਚੀ ਆ ਗਏ, ਮੇਰੇ ਤੋਂ ਨਹੀਂ ਮੱਥਾ ਵੱਜਦਾ ਉਹਨਾਂ ਨਾਲ।
ਹੂੰ। ਟਿਊਸ਼ਨ ਵਾਲੇ ਤਾਂ ਕੋਈ ਨਹੀਂ ਰਹਿਣ ਦੇਗੇ, ਮੈਂ ਇਹਨੂੰ ਐਂ ਕਹਿ ਦੂੰਗੀ ਵੀ ਸਾਡੀ ਕੁੜੀ ਤਾਂ ਉਸੇ ਸਕੂਲ 'ਚ ਜਾਣ ਲੱਗ ਗਈ, ਇੱਕ ਅੱਧਾ ਦਿਨ ਤੂੰ ਵਿੱਚ ਦੀ ਵਗ ਜੀ।
ਆਹੋ, ਮੈਂ ਵਗ ਜਾ ਕਰੂੰ, ਕੌਣ ਮੱਥਾ ਮਾਰੇ ਉਹਨਾਂ ਨਾਲ ਆਹ।
ਹਾਂ, ਬਸ ਇੱਕ ਅੱਧਾ ਦਿਨ ਐਂ ਕਰਦੀ ਤੇ ਟਿਊਸ਼ਨ ਟਾਸ਼ਨ ਦਾ ਤਾਂ ਛੱਡ ਖੜਾ, ਐਵੇਂ ਇੱਥੇ ਨੇ ਟਿਊਸ਼ਨ ਵਾਲੇ ਜਵਾਕ ਲਾ ਤੇ ਆਪਣਾ ਪਲਾਨ ਕਾਮਯਾਬ ਹੋ ਗਿਆ, ਆਪਾਂ ਨੂੰ ਭੱਜਣਾ ਪੈ ਗਿਆ ਮੁੜ ਕੇ ਫਿਰ ਪੰਗਾ।
ਹੋਰ ਮੁੜ ਕੇ ਜਵਾਕ ਜੇ ਫਿਰਦੇ ਰਹਿਣਗੇ ਇੱਥੇ।
ਹਾਂ, ਆਪਾਂ ਤਾਂ ਛੱਡ ਖੜਾ, ਐਵੇਂ ਕੀ ਫਾਇਦਾ।
ਹੂੰ।
ਤਕੜੇ ਆਂਟੀ।
ਹਾਂ, ਠੀਕ ਹੈ ਭਾਈ।
ਹੋਰ ਠੀਕ ਹੋ?
ਹਾਂ, ਬਹਿ ਜਾਓ।
ਆਂਟੀ, ਮੇਰੀ ਮੰਮੀ ਬੁਲਾਉਂਦੀ ਸੀ ਤੁਹਾਨੂੰ।
ਕਿਉਂ, ਤੇਰੀ ਮੰਮੀ ਨੇ ਕੀ ਕਰਾਉਣਾ ਮੈਥੋਂ?
ਪਤਾ ਨਹੀਂ, ਕੋਈ ਕੰਮ ਹੋਣਾ ਉਹਨਾਂ ਨੂੰ।
ਅੱਛਾ।
ਹਾਂ, ਜੇ ਵਗ ਜਾਂਦੇ, ਸ਼ਾਇਦ ਬਿਮਾਰ ਬਮੂਰ ਨਾ ਹੋਵੇ।
ਅੱਛਾ।
ਲਿਆ ਮਾਂ ਪਤਾ, ਕੋਈ ਗੱਲ ਨਹੀਂ।
ਚਲ ਜਾ।
ਹੋਰ ਜੀ, ਮਿਲ ਗਿਆ ਤੁਹਾਨੂੰ ਕੰਮ?
ਨਹੀਂ ਨਹੀਂ, ਹਜੇ ਮਿਲਿਆ ਨਹੀਂਗਾ।
ਅੱਛਾ ਜੀ।
ਹਾਂ, ਪਤਾ ਕਰਦੀ ਫਿਰਦੀ ਆ।
ਕੋਈ ਨਾ ਜੀ, ਕੰਮ ਤਾਂ ਮੈਂ ਵੀ ਲੱਭ ਦੂੰ।
ਹਾਂ, ਕੋਈ ਗੱਲ ਨਹੀਂ।
ਅਤੇ ਵੈਸੇ ਸੋਹਣੇ ਬਹੁਤ ਹੋ ਜੀ ਤੁਸੀਂ।
Thank you.
ਅਤੇ ਹੋਰ ਪਿੰਡ ਦੇਖ ਲਿਆ ਜੀ?
ਹਾਂ, ਵੇਖ ਲਿਆ।
ਅੱਛਾ ਜੀ। ਚਲੋ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਮੇਰੇ ਨਾਲ?
ਹਾਂਜੀ।
ਦੱਸੋ।
ਤੁਸੀਂ ਬਾਹਰ ਆ ਜਿਓ।
ਬਾਹਰ ਕਿਉਂ?
ਬਾਹਰ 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 ਆਇਓ ਤੁਸੀਂ, ਮੈਨੂੰ ਬਾਹਰ ਗੱਲ ਦੱਸੂ ਮੈਂ।
ਤੇ ਇੱਥੇ ਦੱਸ ਦੋ, ਇੱਥੇ ਕੀ ਆ?
ਨਹੀਂ, ਤੁਸੀਂ ਬਾਹਰ ਆਇਓ, ਬਾਹਰ ਗੱਲ ਕਰਾਂਗੇ ਆਪਾਂ।
ਮੈਂ ਬਾਹਰ ਕਿਵੇਂ ਆਉਂਗੀ? ਮੇਰੇ ਬੇਬੇ ਨੂੰ ਕੀ ਜਵਾਬ ਦਊਂਗੀ? ਮੇਰੇ ਬੇਬੇ ਤਾਂ ਇੱਕ ਮਿੰਟ ਨਹੀਂ ਮੈਨੂੰ ਪਰੇ ਜਾਣ ਦਿੰਦੀ।
ਉਹ ਜੀ ਕੁਛ ਨਹੀਂ ਹੁੰਦਾ, ਦੋ ਮਿੰਟਾਂ ਨਾਲ ਕੀ ਹੁੰਦਾ? ਤੁਸੀਂ ਕਹੋ ਪਿੰਡ ਦੇਖਣ ਜਾਂਦੀ ਹਾਂ ਮੈਂ। ਐਂ ਨਾ ਕਰੋ ਜੀ, ਤੁਸੀਂ ਆ ਜਿਓ।
ਚਲੋ ਕੋਈ ਗੱਲ ਚਲੋ ਕੋਈ ਗੱਲ ਨਹੀਂ, ਆ ਜਾਊਂਗੀ ਮੈਂ।
ਚਲੋ ਜੀ, ਮੈਂ ਚਾਰ ਵਜੇ ਤੁਹਾਡੀ ਵੇਟ ਕਰੂੰਗਾ।
ਠੀਕ ਹੈ ਜੀ।
ਠੀਕ ਹੈ।
ਚੰਗਾ। ਲੈ, ਜਿਵੇਂ ਮਾਂ ਕਹਿੰਦੀ ਸੀ ਉਵੇਂ ਹੀ ਹੋਈ ਜਾਂਦਾ। ਮੰਮੀ ਦੀ ਗੱਲ ਸੱਚ ਹੀ ਸੀ, ਇਹ ਤਾਂ ਲੈ ਫਸ ਗਿਆ। ਹੁਣ ਤੈਨੂੰ ਮੈਂ ਦੱਸੂੰਗੀ ਬਿੱਲਿਆ।
ਹਰਪ੍ਰੀਤ।
ਹਾਂ ਬੇਬੇ, ਆ ਗਏ?
ਉਰੇ ਆ।
ਹਾਂ, ਕਿਵੇਂ ਆਦੀ ਮਾਂ?
ਕੀ ਕਹਿੰਦਾ ਸੀਗਾ?
ਇਹਨੇ ਤਾਂ ਉਹੀ ਗੱਲ ਕਹੀ ਹੈ, ਮੈਂ ਕੋਈ ਗੱਲ ਕਰਨੀ ਬਾਹਰ ਮਿਲਣਾ। ਮੈਂ ਕਹਿੰਦਾ ਕੀ ਗੱਲ ਕਰਨੀ, ਇੱਥੇ ਹੀ ਦੱਸ ਦੇ। ਕਹਿੰਦਾ ਨਹੀਂ ਨਹੀਂ ਇੱਥੇ ਹੀ ਨਹੀਂ ਦੱਸਦਾ, ਕਹਿੰਦਾ ਤੇ ਚਾਰ ਵਜੇ ਤੱਕ ਕਹਿੰਦਾ ਮੈਂ ਵੇਟ ਕਰੂੰਗਾ। ਬੇਬੇ ਇਹ ਤਾਂ ਫਸ ਗਿਆ ਜਾਲ 'ਚ।
ਇਹ ਵੀ ਜਾਲ 'ਚ ਫਸ ਗਿਆ। ਇਹਦੀ ਬੇਬੇ ਨੇ ਤੇ ਇਹਦੇ ਬਾਪੂ ਨੇ ਅੱਜ ਕਿਤੇ ਰਿਸ਼ਤੇਦਾਰੀ 'ਚ ਜਾਣਾ। ਮੈਨੂੰ ਉਹ ਆਏਂ ਆਂਦੀ ਸੀ, ਕਹਿੰਦੀ ਹੈ ਕਿ ਸ਼ਾਮ ਦੀਆਂ ਦੋ ਰੋਟੀਆਂ ਇਹਦੀਆਂ ਵੱਧ ਬਣਾ ਕੇ ਕਿ ਇਹਨੂੰ ਉਹ ਕਰ ਦਿਓ, ਬੇਸ਼ੱਕ ਸਾਡੇ ਕਨੀ ਬਣਾ ਲਿਓ ਇਹਨੂੰ।
ਅੱਛਾ।
ਹਾਂ, ਤੇ ਬਸ ਜਦੋਂ ਇਹ ਸ਼ਾਮ ਨੂੰ ਚਾਰ ਵਜੇ ਤੋਂ ਪਹਿਲਾਂ ਉਹ ਵਗ ਜਾਣਗੇ ਤੇ ਉਸ ਤੋਂ ਬਾਅਦ ਫੇਰ ਆਪਾਂ ਦੇਖੀਏ ਇਹਦੇ ਨਾਲ ਕਿਵੇਂ ਕਰ ਦਾਂਗੇ।
ਹੂੰ ਹੂੰ ਕੋਈ ਨਾ ਕਹਿ ਬੇਬੇ ਪਰੌਂਠੇ ਖਵਾਵਾਂਗੇ, ਐਂ ਕਹਿਣਾ ਸੀ, ਰੋਟੀਆਂ ਕਿਉਂ ਕਹਿ।
ਹਾਂ, ਇਹਨੂੰ ਖਵਾਵਾਂਗੇ ਆਪਾਂ ਗੋਭੀ ਵਾਲੇ ਹੁਣ ਲਾ ਕੇ।
ਹਾਂ ਤੇ ਹੁਣ ਮੈਂ ਇਹ ਕਹਿੰਦੀ ਸੀ ਮੈਂ ਜਾਵਾਂ ਕਿ ਨਾ?
ਤੂੰ ਜਾ, ਫੇਰ ਹੀ ਤਾਂ ਆਪਾਂ ਕਾਮਯਾਬ ਹੋਵਾਂਗੇ।
ਚੱਲ ਮੈਂ ਜਾਨੀ ਆ, ਸੁਣ ਲਾ ਨੀ ਇਹਦੀ ਵੀ ਗੱਲ ਵਿਚਾਰੇ ਦੀ।
ਸੁਣ ਲਾ ਬਸ, ਜਦੋਂ ਤੂੰ ਵਗ ਗਈ ਪੰਜ ਮਿੰਟ ਬਾਅਦ ਮੈਂ ਆ ਜਾਊਂ।
ਹਾਂ ਚੱਲ ਠੀਕ ਹੈ ਬੇਬੇ।
ਹਾਂ, ਫਿਰ ਉਹ
ਫੋਨ, ਮੇਰੀ ਗੱਲ, ਫੋਨ ਉਹ ਗਠੜੀ 'ਚ ਹੀ ਪਿਆ, ਲੁਕੋ ਕੇ ਰੱਖ ਰੱਖਿਆ, ਕੱਢ ਲਈ।
ਬਸ ਠੀਕ ਹੈ।
ਚੰਗਾ, ਫੋਨ ਨਹੀਂ ਇਹਨਾਂ ਸਾਹਮਣੇ ਕੀਤਾ ਮੈਂ।
ਹਾਂ, ਨਾ ਨਾ, ਬਸ ਮੈਂ ਵੀਡੀਓ ਬਣਾ ਲੂੰਗੀ, ਮੈਂ ਕਹਿ ਦੂੰਗੀ ਨਹੀਂ ਵੀਡੀਓ ਵਾਇਰਲ ਕਰਦੀ ਹਾਂ ਤੇਰੀ।
ਹਾਂ ਬਸ, ਹਾਂ ਬਸ, ਚੱਲ ਆ ਕੇ ਗੱਲ ਕਰਦੇ ਆ ਬਾਕੀ ਦੀ।
ਬਸ ਹਾਂ, ਜਾ ਟਾਈਮ ਦੇਖ ਲਈ।
ਚੰਗਾ।
ਚੰਗਾ।
ਟਾਈਮ ਤਾਂ ਚਾਰ ਦਾ ਦਿੱਤਾ ਸੀ ਯਾਰ, ਆਈ ਹੈ ਨਹੀਂ। ਲੱਗਦਾ ਤਾਂ ਹੈਗਾ ਜਿਵੇਂ ਆਊਗੀ। ਹਾਂ, ਗੱਲਾਂ ਜੀਆਂ ਤਾਂ ਆਉਣ ਵਾਲੀਆਂ ਦਾ। ਚੱਲ ਦੇਖਦੇ ਹਾਂ, ਆਊਗੀ ਤਾਂ ਹੈਗੀ, ਜੇ ਨਾ ਆਈ ਘਰੇ ਜਾ ਕੇ ਗੱਲ ਕਰ ਲਾਂ। ਆ ਆਉਂਦੀ ਹੈ।
ਕੀ ਹੋ ਗਿਆ, ਕੱਲੀ ਬੋਲੀ ਜਾਂਦਾ?
ਕੀ ਹਾਲ ਆ ਜੀ?
ਵਧੀਆ ਵਧੀਆ।
ਇਕੱਲੇ ਤੁਸੀਂ ਲਾਤਾ ਬੋਲਣ।
ਅੱਛਾ,
ਹੋਰ
ਕੀ ਗੱਲ ਕਰਨੀ ਸੀ?
ਗੱਲ ਤਾਂ ਜੀ ਮੈਂ ਤੁਹਾਨੂੰ ਪਿਆਰ ਕਰਦਾ।
ਅੱਛਾ, ਅਸੀਂ ਤਾਂ ਤੁਹਾਡੇ ਕਿਰਾਏਦਾਰ ਹੈ।
ਹਾਂਜੀ। ਓਹੋ ਜੀ, ਕਿਰਾਏਦਾਰ ਨਾਲ ਕੀ ਪਿਆਰ ਨਹੀਂ ਹੁੰਦਾ?
ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਮੇਰੇ ਤੋਂ ਪੁੱਛਿਆ ਮੈਂ ਤੁਹਾਨੂੰ ਪਸੰਦ ਕਰਦੀ ਹਾਂ ਕਿ ਨਹੀਂ?
ਓਹੋ ਜੀ, ਮੈਂ ਤੁਹਾਨੂੰ ਪਸੰਦ ਕਰਦਾ, ਤੁਸੀਂ ਦੱਸੋ ਵੀ ਕਰਦੇ ਹੋ ਕਿ ਨਾ। ਬਾਕੀ ਨਾਲ ਤਾਂ ਗੱਲ ਹੀ ਨਾ ਛੱਡੋ, ਮੇਰਾ ਤਾਂ ਤੁਹਾਡੇ 'ਤੇ ਦਿਲ ਆ ਗਿਆ। ਜੇ ਜਾਨ ਕਹੋਗੇ ਜਾਨ ਵੀ ਦੇ ਦੂੰ।
ਕੋਈ ਨਹੀਂ ਨਹੀਂ, ਜਾਨ ਤਾਂ ਮੈਂ ਕੀ ਕਰਨੀ ਆ, ਜਾਨ ਤਾਂ ਮੈਂ ਕੀ ਕਰਨੀ ਆ। ਅਹ, ਕੋਈ ਗੱਲ ਨਹੀਂ, ਸੋਚ ਕੇ ਦੱਸੂਗੀ ਮੈਂ।
ਸੋਚਣ ਵਾਲੀ ਕਿਹੜੀ ਗੱਲ ਹੈ ਜੀ, ਤੁਸੀਂ ਫਰੈਂਡਸ਼ਿਪ ਮੇਰੇ ਨਾਲ ਕਰਕੇ ਵੇਖੋ ਤਾਂ ਸਹੀ।
ਠੀਕ ਹੈ ਜੀ।
ਠੀਕ ਹੈ।
ਹੂੰ।
ਵਾਹ ਬੱਚਾ ਵਾਹ।
ਤੁਸੀਂ ਆਂਟੀ?
ਤੁਸੀਂ ਆਂਟੀ ਤੇ ਤੂੰ ਇਹ ਕੀ ਸੋਚ ਰੱਖਿਆ ਵੀ ਮੇਰੀ ਕੁੜੀ ਆਈ ਤੇਰੇ ਨਾਲ ਫਰੈਂਡਸ਼ਿਪ ਕਰ ਲੂਗੀ, ਆਈ ਤੁਰੀ ਫਿਰਦੀ ਐ ਇਹ?
ਆ ਦੇਖ ਲੈ ਬੇਬੇ, ਧੱਕੇ ਨਾਲ ਬੁਲਾਇਆ ਮੈਨੂੰ ਇੱਥੇ ਇਹਨੇ।
ਹੈਂ? ਤੂੰ
ਓਏ ਕਮ ਸੇ ਕਮ ਤੂੰ ਤਾਂ ਨਾ ਬਦਲ।
ਮੁੱਛਾਂ ਜਿਹੀਆਂ ਨੂੰ ਵੱਟ ਨਾ ਦੇ, ਠੀਕ ਹੈ ਨਾ? ਵੀਡੀਓ ਬਣਾ ਲਈ ਤੇਰੀ, ਆਹ ਦੇਖ ਲਾ, ਆਹ ਵੇਖ, ਇਹਨੂੰ ਹੁਣ ਮੈਂ ਵਾਇਰਲ ਕਰੂੰਗੀ, ਕਿਉਂਕਿ ਅੱਗੇ ਵਾਸਤੇ ਨਾ ਕਿਸੇ ਨੂੰ ਕੁਛ ਕਹੇ।
ਓਹੋ ਹੋ ਆਂਟੀ ਆਂਟੀ ਆਂਟੀ, ਤੁਸੀਂ ਹਰਖੋ ਨਾ, ਹਰਖੋ ਆਂਟੀ।
ਨਾ
ਹਰਖਾਂਗੇ ਮੈਂ ਨਾ, ਤੂੰ ਮੇਰੀ ਕੁੜੀ ਵਾਸਤੇ ਕਿਉਂ ਇੰਨਾ ਮਾੜਾ ਸੋਚਿਆ?
ਤੂੰ ਕਹਿ ਆਂਟੀ ਨੂੰ। ਉਹ ਆਂਟੀ,
ਨਾ ਮੈਂ ਕੀ ਕਵਾਂ, ਜੇ ਅਸੀਂ ਤੁਹਾਡੇ ਕਿਰਾਏ ਤੇ ਰਹਿੰਦੇ ਹਾਂ, ਤੂੰ ਮੈਨੂੰ ਕੁਝ ਵੀ ਕਹਿ ਲੇਂਗਾ ਤੇ ਕਿਤੇ ਵੀ ਬੁਲਾ ਲੇਂਗਾ।
ਉਹ ਯਾਰ ਕੁਛ ਵੀ ਕਹਿਣ ਨੂੰ ਮੈਂ ਕਿਹੜਾ ਤੈਨੂੰ ਕੁਛ ਮਾੜਾ ਕਿਹਾ? ਆਂਟੀ ਨੂੰ ਸਮਝਾ, ਬੇਲਰ ਨਾ ਕਰ।
ਮਾੜਾ ਹਜੇ ਆਖੇ ਨਹੀਂ। ਹਰਪ੍ਰੀਤ, ਫੋਨ ਫੜ ਨਾ। ਮਾੜਾ ਆਖੇ ਨਹੀਂ, ਤੂੰ ਮੇਰੇ ਇਧਰਲੇ ਸਾਈਡ ਹੋ ਜਾ ਕੁੜੀਏ। ਆਖਿਆ ਨਹੀਂ ਮਾੜਾ ਹਜੇ।
ਉਹ ਆਂਟੀ, ਇੱਧਰਲੀ ਸਾਈਡ ਨੂੰ ਕਿਹੜਾ ਮੈਂ ਖਾਨਾ ਕੁੜੀ ਨੂੰ।
ਖਾਂ ਇਹ ਤਾਂ ਕਿਵੇਂ ਜਾਏਂਗਾ ਤੂੰ ਮੇਰੇ ਕੋਲੇ ਖੜੀ ਤੂੰ?
ਮੈਂ ਤਾਂ ਮੰਮੀ ਆਈ ਕਹਿੰਨੀ ਆਪਾਂ।
ਉਹ ਤਾਂ ਆਂਟੀ ਖੇ- ਖੇਤ ਦੇਖਣ ਆਈ ਸੀ, ਇੱਧਰੋਂ ਮੈਂ ਆਖਿਆ ਚੱਲ ਵੀ ਮੈਂ ਖੇਤ ਦਿਖਾ ਦਿੰਨਾ ਇਸੇ, ਇੰਨੀ ਗੱਲ ਹੋਈ ਸੀ ਉਹਦੀ ਤੁਸੀਂ ਆ ਗਏ।
ਹਾਂ, ਮੈਨੂੰ ਪਤਾ ਮੇਰੀ ਕੁੜੀ ਦਾ। ਕਿਉਂ? ਅੱਛਾ, ਖੇਤ ਦੇਖਣੇ ਸੀ, ਤੂੰ ਖੇਤ ਦੀ ਗੱਲ ਕਰੇ, ਤੂੰ ਕਹਿੰਦਾ ਫਰੈਂਡਸ਼ਿਪ ਕਰ ਮੇਰੇ ਨਾਲ।
ਹਾਂ।
ਕੀ ਗੱਲ, ਇਹ ਨਹੀਂ ਫਰੈਂਡਸ਼ਿਪ ਕਰਦੀ?
ਉਹ
ਹੁਣ ਆਹ ਵੀਡੀਓ ਦਾ ਦੱਸ, ਮੈਂ ਕਰ ਦਿਆਂ ਵਾਇਰਲ?
ਨਾ ਨਾ ਆਂਟੀ, ਇਹ ਨਾ ਕੰਮ ਕਰੀ।
ਫੇਰ ਜੇ ਵੀਡੀਓ ਵਾਇਰਲ ਕਰਨੀ ਹੈ, ਨਹੀਂ ਤਾਂ ਮੈਂ ਵਾਇਰਲ ਕਰਦੀ ਹਾਂ ਤੇ ਨਹੀਂ ਤੂੰ ਦੇਖ ਪੰਜ ਲੱਖ ਰੁਪਈਆ ਕਰ ਤਿਆਰ।
ਪੰਜ ਲੱਖ?
ਹਾਂ, ਐਸੇ ਟਾਈਮ।
ਉਹ ਆਂਟੀ, ਤੂੰ ਕਹਿ ਕੁਛ ਯਾਰ।
ਮੈਂ ਕੀ ਕਵਾਂ ਬੇਬੇ, ਝੂਠ ਬੋਲੀ ਜਾਂਦਾ।
ਇੱਕ ਤਾਂ ਤੂੰ ਮੇਰੀ ਕੁੜੀ ਨੂੰ ਸੱਦ ਕੇ ਬਲੈਕਮੇਲ ਕਰੀ ਜਾਂਦਾ ਮੇਰੀ ਕੁੜੀ ਨੂੰ ਵੀ ਹਾਂ ਤੂੰ ਮੇਰੇ ਨਾਲ ਫਰੈਂਡਸ਼ਿਪ ਕਰਾਏ ਕਰ, ਧੱਕੇ ਨਾਲ, ਉਹ ਵੀ ਜ਼ਬਰਦਸਤੀ।
ਹਾਂ।
ਇੱਕ ਹਜੇ ਤੂੰ ਆ ਨਾ ਤੂੰ ਬੋਲ, ਕਿਉਂ ਇਹ ਕਿਉਂ ਬੋਲੂਗੀ? ਇਹਨੂੰ ਆਪਦੀ ਇੱਜ਼ਤ ਨਹੀਂ ਪਿਆਰੀ ਦੀ।
ਬੇਬੇ, ਆਪਾਂ ਥਾਣੇ ਚੱਲਦੇ ਆਂ, ਤੇਰੇ ਕੋਲ ਪ੍ਰੂਫ
ਹਾਂ,
ਉਹ ਨਹੀਂ ਹਰਪ੍ਰੀਤ, ਤੂੰ ਮੇਰੀ ਮਾੜੀ ਮੋਟੀ ਯਾਰ ਗੱਲ ਮੰਨ।
ਹੈਗਾ ਨਾ?
ਨਹੀਂ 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 ਨਹੀਂ, ਹਰਪ੍ਰੀਤ ਨਾਲ ਗੱਲ ਨਹੀਂ ਕਰਨੀ, ਤੂੰ ਮੇਰੇ ਨਾਲ ਗੱਲ ਕਰ ਸਿੱਧੀ।
ਮੈਂ ਨਾ ਮੇਰੀ ਗੱਲ ਸੁਣ।
ਮੇਰੇ ਬੇਬੇ ਦੀ ਗੱਲ
ਉਹ ਆਂਟੀ
ਜਿਵੇਂ ਮੈਂ ਤੈਨੂੰ ਕਹਿਤਾ
ਮੰਨ ਤੂੰ।
ਆਂਟੀ ਤੁਸੀਂ ਹਰਖੋ ਨਾ, ਹਰਖੋ ਨਾ, ਹਰਖੋ ਨਾ। ਪੰਜ ਲੱਖ ਤਾਂ ਬਾਹਲਾ, ਅਹ ਘੱਟ ਕਰ ਲਓ।
ਨਾ, ਪੰਜ ਲੱਖ ਰੁਪਈਆ ਲਊਂਗੀ, ਠੀਕ ਹੈ? ਪੰਜ ਲੱਖ ਰੁਪਈਆ ਕਰ ਲੈ ਇੰਤਜ਼ਾਮ, ਤੇ ਨਹੀਂ ਮੈਂ ਤੈਨੂੰ ਮਿੰਟ ਸਿਰਫ ਪੰਦਰਾਂ ਦਿੱਤੇ, ਪੰਦਰਾਂ ਮਿੰਟਾਂ ਨਹੀਂ ਅਸੀਂ ਜਾਣਾਂਗੇ ਤੇ ਥਾਣੇ ਮਾਨਸਾ ਜਾ ਕੇ ਆਹ ਵੀਡੀਓ ਦਿਖਾ ਕੇ ਉਦੋਂ ਬਾਅਦ ਅਸੀਂ ਵਾਇਰਲ ਕਰਾਂਗੇ।
ਉਹ ਨਾ ਨਾ ਆਂਟੀ, ਮਾਨਸਾ ਜਾਣ ਦੀ ਲੋੜ ਨਹੀਂ, ਮੈਂ ਕਰ ਲੂੰਗਾ ਕੁਛ। ਪਰ ਜੇ ਮੈਂ ਉਹ ਆਂਟੀ ਆਂਟੀ ਜੇ ਪੰਦਰਾਂ ਸੌ ਸਤਾਰਾਂ ਹੋ ਗਏ, ਤੁਸੀਂ ਥਾਣੇ ਨਾ ਜਾਇਓ।
ਪੰਦਰਾਂ ਮਿੰਟਾਂ 'ਚ ਦੱਸ, ਪੰਦਰਾਂ ਮਿੰਟਾਂ 'ਚ
ਮੈਂ ਕੋਈ ਗੱਲ ਨਹੀਂ ਜਾਣਾ, ਕੁਛ ਪਿਆ ਸਮਾਨ ਮਾਨਸਾ ਵੇਚ ਕੇ ਮੈਂ ਪੈਸੇ ਲਿਆਉਣਾ। ਤੁਹਾਨੂੰ ਪੈਸੇ ਚਾਹੀਦੇ? ਤੁਹਾਨੂੰ ਮੈਂ ਪੈਸੇ ਦੇ ਦਿੰਦਾ।
ਕੀ ਸਮਾਨ ਪਿਆ?
ਮੇਰਾ ਕੁਛ ਹੈਗਾ ਮੇਰੇ ਕੋਲੇ, ਮੈਂ ਵੇ- ਆਪੇ ਵੇਚੂੰ ਉਹ।
ਬੇਬੇ, ਮੇਰੀ ਗੱਲ ਸੁਣ, ਸਮਾਨ ਹੀ ਲੈ ਲੈਣਾ ਆਪਾਂ, ਕੀ ਆ।
ਅੱਛਾ, ਤੂੰ ਗੋਲਡ ਵੇਚ ਕੇ ਆਏਗਾ?
ਹਾਂ, ਗੋਲਡ ਸੋਨਾ।
ਲਿਆ ਦਿਖਾ ਮੈਨੂੰ ਕਿੰਨਾ ਗੋਲਡ ਹੈ ਤੇ ਸਾਰਾ ਕੁਝ, ਤੇ ਜਿੰਨਾ ਕੈਸ਼ ਹੈਗਾ ਸਾਰਾ ਕੈਸ਼ ਦੇ, ਸਾਰਾ ਦੇ ਦੇ ਗੋਲਡ। ਪੰਜ ਲੱਖ ਦਾ ਸਮਾਨ ਦੇ ਦੇ ਮੈਨੂੰ, ਬੇਸ਼ੱਕ ਦੀ ਕੱਲਾ ਗੋਲਡ ਦੇ ਦੇ ਪੰਜ ਲੱਖ ਦਾ।
ਠੀਕ ਹੈ ਜੀ।
ਹਾਂ ਚੱਲ, ਹੁਣੇ ਚੱਲ ਇਸੇ ਟਾਈਮ। ਆ ਫੋਨ ਫੜਾ ਉਰੇ ਸਾਨੂੰ, ਫੋਨ ਫੜਾ। ਇਹਦਾ ਕੀ ਹੈ, ਕਿਸੇ ਨੂੰ ਹੋਰ ਫੋਨ ਕਰਦੇ ਇਹ
ਹਾਂ।
ਹਾਂ,
ਨਾ ਨਾ ਜੀ, ਰੱਖ ਲਓ।
ਐਵੇਂ ਹੋਰ ਯਾਰ ਵੇਲੀ। ਚੱਲ ਚੱਲ ਲੱਗ ਮੂਰੇ। ਹਾਂ ਹੈ
ਹੁਣ ਆਪਾਂ ਫੁਰ ਹੋ ਜਾਂਗੇ, ਲੈ ਕੇ ਛੇਤੀ ਛੇਤੀ ਸਮਾਨ।
ਬਸ ਇਹਦਾ ਮਾਂ ਪਿਓ ਕੱਲ ਨੂੰ ਆਊਗਾ, ਆਪਾਂ ਤਾਂ ਅੱਜ ਹੀ ਚੱਲ ਲੈ ਕੇ।
ਬਸ ਉਹਨਾਂ ਤੋਂ ਪਹਿਲਾਂ ਪਹਿਲਾਂ ਟੱਪਣਾ ਹੈ।
ਹਾਂ ਆ ਜਾ, ਆਪਾਂ ਨੂੰ ਇਹਨੂੰ ਐ ਆਖਾਂਗੇ ਆਪਾਂ ਵੀ ਅਸੀਂ ਇਹ ਵੇਚ ਕੇ ਆਉਣਾ।
ਆਪਾਂ ਕਿਹੜਾ ਕੋਈ ਪ੍ਰੂਫ ਦਿੱਤੇ ਇਹਨਾਂ ਨੂੰ? ਹਮ। ਹਾਂ, ਚੱਲ।
ਓਹੋ, ਆਹ ਹੋਰ ਹੀ ਪੰਗਾ ਛਿੜ ਗਿਆ ਆਪਦੇ ਆਪ। ਮੈਂ ਤਾਂ ਕਿਹਾ ਸੋਹਣੀ ਆ, ਪਿਆਰ ਕਰ ਲੈਂਦੇ ਆ, ਪਰ ਕੀ ਪਤਾ ਇਹ ਸਾਲਾ।
ਉਹ ਹੈਲੋ, ਉੱਥੇ ਕੀ ਕਹਿ ਕੇ ਆਇਆ ਸੀ?
ਹਾਂ, ਮੈਂ ਆਂਟੀ ਕੀ ਕਹਿ, ਅੱਛਾ
ਚੱਲ ਜਾਵਾਂ ਮਾਨਸਾ?
ਨਹੀਂ ਨਹੀਂ, ਮੈਂ ਤੁਹਾਨੂੰ ਬੈਠੋ ਲਿਆਉਣਾ।
ਬੇਬੇ ਚੱਲਦੇ ਆਪਾਂ ਮਾਨਸਾ, ਆ ਜਾ
ਨਹੀਂ
ਹਾਂ ਚੱਲ,
ਚੱਲ ਥਾਣੇ ਚੱਲਦੇ ਆ।
ਨਹੀਂ, ਮੈਂ ਲਿਆ ਕੇ ਦਿੰਦਾ ਤੁਹਾਨੂੰ, ਬੈਠੋ ਮੈਂ ਲਿਆ ਕੇ ਦਿੰਦਾ।
ਤੇਰੇ ਕੋਲ ਮਿੰਟ ਪੰਜ ਰਹਿ ਗਏ, ਠੀਕ ਹੈ?
ਵੈਸੇ ਹਰਪ੍ਰੀਤ ਤੂੰ ਤਾਂ ਸਮਝਾ।
ਨਾ ਮੈਂ ਕੀ ਸਮਝਾਵਾਂ, ਨਾਲੇ ਕੋਈ ਚਲਾਕੀ ਕਰਨ ਦੀ ਲੋੜ ਨਹੀਂ, ਸਮਝ ਗਿਆ ਨਾ? ਪ੍ਰੂਫ ਹੈ ਸਾਰੇ ਤੇਰੇ ਫੋਨ 'ਚ।
ਉਹ ਉਹ ਤਾਂ ਠੀਕ ਆ, ਚੱਲ ਮੈਂ ਲਿਆਉਣਾ, ਤੁਸੀਂ ਬੈਠੋ।
ਹੁਣ ਇੱਥੇ ਬਾਹਲੀਆਂ ਗੱਲਾਂ ਹੀ ਨਾ ਮਾਰ ਤੇ ਪੰਜ ਮਿੰਟਾਂ ਦੇ ਵਿੱਚ ਵਿੱਚ ਆ ਜਾ, ਤੇ ਨਹੀਂ ਵੀਡੀਓ ਜੀ ਹੁਣ ਵਾਇਰਲ ਹੋ ਜੂ, ਅੱਗ ਵਾਂਗੂ ਫੈਲੂਗੀ।
ਹਾਂ ਠੀਕ ਆ ਜੀ, ਬੈਠੋ, ਮੈਂ ਲਿਆਉਣਾ ਬੇਬੇ ਲਿਆਉਣਾ।
ਹਾਂ ਕੋਈ ਨਾ, ਅਸੀਂ ਬਹਿ ਜਾਂਗੇ, ਤੂੰ ਜਾ।
ਜਾ।
ਠੀਕ ਹੈ।
ਮੈਂ ਸਮਝਾਵਾਂ ਉਹ ਵੀ ਮੇਰੀ ਮਾਂ ਨੂੰ, ਹੱਦ ਹੈ ਇਹਦੀ।
ਹਾਂ ਸਾਡਾ ਤਾਂ ਕੰਮ ਹੀ ਆ ਹੈ,
ਕਹਿੰਦੀ ਇਹ ਆ ਐ ਪਤਾ ਨਹੀਂ ਕਿੰਨੇ ਕੁ ਲੁੱਟ ਲਿਆ ਇਹ ਜੇ ਅਸੀਂ।
ਹੌਲੀ ਹੌਲੀ ਹੁੰਦਾ, ਸ਼ੌਂਕ ਨਾਲ ਤੁਰਦਾ।
ਹਾਂ
ਦੇ ਲਿਆ ਫੜਾ ਦੇ।
ਉਹ ਖੜ ਜਾ ਬੇਬੇ,
ਕੀ ਕੀ ਉਸ ਇਹਦੇ ਵਿੱਚ?
ਇੱਕ ਤਾਂ ਮੇਰੀ ਮਾਂ ਦੇ ਰਿੰਗ ਇਹੋ ਜਿਹੇ ਸੀ ਜਿਹੜੇ ਸਾਰੀ ਜ਼ਿੰਦਗੀ ਨਹੀਂ ਸੀ ਵੇਚਣੇ ਬੇਬੇ, ਮੈਨੂੰ ਵੇਚਣੇ ਪੈ ਗਏ।
ਫੋਨ ਚੱਕ ਲੈ ਇਹਦਾ।
ਤੇ ਨਾ ਕਰ ਇਹੋ ਜਿਹੀ ਹਰਕਤਾਂ, ਨਾ ਵੇਚ।
ਉਹ ਤੈਨੂੰ ਪਿਆਰ ਕੀਤਾ ਸੀ, ਮੈਨੂੰ ਕੀ ਪਤਾ ਸੀ
ਹਾਂ
ਕੀਤਾ ਸੀ ਪਿਆਰ।
ਹਾਂ
ਹੂੰ, ਆਈ ਪਿਆਰ ਹੁੰਦੇ ਹੁੰਦੇ ਆ।
ਵੀ ਆਹ ਵਪਾਰ ਹੁੰਦੇ ਨੇ। ਜੇ ਮੈਨੂੰ ਪਤਾ ਹੁੰਦਾ ਤਾਂ ਅੱਜ ਸਾਲਾ ਪੈਸਾ ਤਾਂ ਪੈਸਾ, ਜਿਹੜੀ ਮਾਂ ਦੇ ਰਿੰਗ ਗੋਲਡ
ਦੇਖੀ ਝੂਠਾ ਕਹਿੰਦਾ ਮੇਰੇ ਕੋਲ ਤਾਂ ਕੁਛ ਨਹੀਂ, ਤੇ ਆ ਕੈਸ਼ ਹੁਣ ਕਿੱਥੋਂ ਨਿਕਲਿਆ ਆ?
ਆ ਡਰਾਮੇ ਜਿਹੜਾ ਕਿਸੇ ਹੋਰ ਅੱਗੇ ਕਰੀ।
ਇਹ ਤਾਂ ਹੁਣ ਦੇਣਾ ਪਿਆ ਆਂਟੀ, ਹੋਰ ਕੀ ਕਰੀਏ।
ਹਾਂ ਚੱਲ ਚੰਗਾ, ਸਤਿ ਸ੍ਰੀ ਅਕਾਲ, ਅਸੀਂ ਇਹਨੂੰ ਵੇਚ ਅੱਗੇ।
ਨਾਲੇ ਪਸੰਦ ਤੂੰ ਕਰਦਾ ਸੀ ਮੈਨੂੰ, ਮੈਂ ਨਹੀਂ, ਸਮਝ ਗਿਆ?
ਤੇ ਵੇਚ ਆਏ।
ਤੂੰ ਮੇਰੇ ਅੱਗੇ ਪਿੱਛੇ ਫਿਰਦਾ ਸੀ, ਮੈਂ ਨਹੀਂ। ਚੱਲ ਬੇਬੇ ਆਪਣੇ। ਬੇਬੇ ਆ ਦੇਖ ਤਾਂ ਲੈ, ਸੋਹਣਾ ਹੀ ਹੈ ਕਿ ਕੁਝ ਹੋਰ ਹੀ ਤੇਰਾ ਚੱਕ ਕੇ।
ਹਾਂ ਨਹੀਂ ਸਿਆਉਣਾ ਹੈ, ਮੈਂ ਵੇਖ ਲਿਆ। ਆਹ ਦੇਖ, ਇਹ ਆਹ ਤਾਂ ਕੈਸ਼ ਹੈ, ਆਹ ਸੀ, ਤੇ ਆਹ ਹੈਗਾ ਸਿਆਉਣਾ।
ਹਾਂ ਹਾਂ
ਇਹ ਲੈ ਤੈਨੂੰ ਦਿਖਾਵਾਂ। ਆਹ ਦੇਖ, ਆਹ ਰਾਣੀ ਹਾਰ ਤੇ ਆਹ ਕਾਂਟੇ ਨਾਲ, ਤੇ ਆਹ ਦੋ ਜੋੜੀਆਂ ਰਿੰਗਾਂ ਦੀਆਂ।
ਹਾਂ ਬੇਬੇ ਕਿੰਨਾ ਸੋਹਣਾ। ਮੈਂ ਤਾਂ ਇਹ ਕਹਿੰਦੀ ਆਪਾਂ ਵੇਚ ਦਿੰਦੇ, ਆਪਾਂ ਲੈ ਕੇ ਚੱਲਦੇ ਆਂ। ਆ ਫੋਨ ਚ ਕੀ ਕਰਾਂ, ਉਹਦਾ ਫੋਨ ਵੀ ਨਹੀਂ ਫੜਾ।
ਵੇਚ ਚੱਲ ਇਹਨੂੰ ਸਿੱਟ ਮੰਜੇ ਤੇ ਇੱਥੇ। ਆਪਾਂ ਇਹ ਤੋਂ ਕੀ ਖਾਣਾ ਆਪਣੀ ਉਹ ਚੱਕ,
ਤੇ ਆਪਣੀ ਪਾਟੀ ਉਹਦੇ ਵਿੱਚ ਮੈਂ ਤਾਂ ਇਹ ਕਹਿੰਦੀ ਦੋ ਲੀਰਾਂ ਪਾਟੀਆਂ ਸੁੱਟ ਜਾਣੇ ਇੱਥੇ, ਕੁਝ ਵੀ ਨਹੀਂ ਹੈਗਾ, ਬਸ ਫੋਨ ਆਪਣੇ ਕੋਲ ਆਪਣਾ ਹੈਗਾ।
ਉਹਦੇ ਚ ਪ੍ਰੂਫ ਤਾਂ ਨਹੀਂ ਕੋਈ? ਆ ਜਾ ਫਿਰ, ਆ ਚੱਲੀ, ਆ ਜਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬਾਈ ਨੇ ਨਵਾਂ ਚੈਨਲ ਬਣਾਇਆ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਨੇ ਵੀਡੀਓ ਅਪਲੋਡ ਕਰਨੀ ਹੈ ਫਸਟ, ਤੇ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। ਬਾਈ ਤੁਹਾਡੇ ਚੈਨਲ ਦਾ ਨਾਮ ਦੱਸ ਦਿਓ।
Maan mansa P B ਇਕੱਤੀ।
ਹਾਂਜੀ, ਹੁਣ ਆਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਧੰਨਵਾਦ ਜੀ।